ਪ੍ਰਧਾਨ ਜੀ ਅੱਜ ਦਫ਼ਤਰ ਪਹੁੰਚੇ ਆ ਕੀ ਮਾਮਲਾ ਜੀ ਪੰਜਾਬ ਪ੍ਰਦੇਸ਼ ਪੰਗਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਬੜਿੰਕੀ ਜੀ ਦੇ ਦਿਸਾਨਦ ਅਨੁਸਾਰ ਕਿ ਜ਼ਿਲ੍ਹਾ ਕਾਂਗਰਸ ਤੋਂ ਮੇਰੀ ਪਟਿਆਲਾ ਸ਼ਹਿਰੀ ਅਤੇ ਅਰਬਨ ਵੱਲੋਂ ਜੋ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਦੀ ਪਾਲਿਸੀ ਹੈ ਉਹਦੇ ਖਿਲਾਫ ਅਸੀਂ ਗਵਰਨਰ ਸਾਹਿਬ ਦੇ ਨੌਤੇ ਮੈਮੋਰੰਡਮ ਜੀ ਸਾਹਿਬ ਦੇ ਨੂੰ ਦੇਣਾ ਹੈ ਅ ਪਹਿਲਾਂ ਵੀ ਤੁਹਾਨੂੰ ਪਤਾ ਹੈ ਇਿੱਥੇ-ਇਿੱਥੇ ਵੀ ਲੈਂਡ ਪੂਲਿੰਗ ਦੇ ਇਹਨਾਂ ਨੇ ਕੋਧਿੰਗ ਕੀਤੀ ਆ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਉੱਥੇ-ਉੱਥੇ ਜਾ ਕੇ ਅੱਤਰਨਾ ਲਾਇਆ ਕਹਿ ਉਹਨਾਂ ਹਾਂ ਉਹ ਚੈਨ ਮਾਹੀ ਹੋਵੇ ਪਿੱਛੇ ਪਟਿਆਲੇ ਵੀ ਲਾਇਆ ਕਾਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਨਾਲ ਏਤ ਮਜ਼ਦੂਰਾਂ ਨਾਲ ਔਰ ਹਰ ਵਰਗ ਨਾਲ ਖੜਦੀ ਆ ਔਰ ਹੁਣ ਵੀ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ ਔਰ ਕਿਸਾਨ ਭਰਾਵਾਂ ਨਾਲ ਡਟ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਉਹਨਾਂ ਦੀ 1 ਇੰਚ ਜ਼ਮੀਨ ਵੀ ਅਸੀਂ ਸਰਕਾਰ ਨੂੰ ਇਸ ਗਲਤ ਪਾਲਿਸੀ ਦੇ ਦੀ ਇਤਨੀ ਕੀਆ ਨਾਮ ਹਟਾਈ ਮੈਂ ਹਮੇ ਤੁਸੀਂ ਮਿੱਤੀ ਈ ਸੀ ਦਫ਼ਤਰ ਪਹੁੰਚਿਆ ਤੁਸੀਂ ਅੱਜ ਕੀ ਮਾਮਲਾ ਮੈਂ ਖੁਦ ਖੁਦ ਪੰਜਾਬ ਪ੍ਰਦੇਸ਼ ਸੰਗਠਨ ਕਮੇਟੀ ਦਾ ਔਰ ਸਾਡੇ ਜੋ ਪੰਜਾਬ ਪ੍ਰਦੇਸ਼ ਸੰਗਠਨ ਕਮੇਟੀ ਦੇ ਪ੍ਰਧਾਨ ਦੇ ਇਖਤਿਆਰ ਨਾਲ ਆ ਗਏ ਉਹਨਾਂ ਦੀ ਰੈਣ ਮੈਂ ਸਾਨੂੰ ਅੱਜ ਡਿਸਟ੍ਰਿਕਟ ਕਾਂਗਰਸ ਕਮੇਟੀ ਪੰਜਾਬਾ ਸ਼ਹਿਰੀ ਅਧਿਕਾਰੀ ਬਤੋ ਜੋ ਦੇਸ਼ ਵੱਲੋਂ ਪ੍ਰਦੇਸ਼ ਆਏ ਨੇ ਉਹਨਾਂ ਦੇ ਵੱਲੋਂ ਅਸੀਂ ਲੈਂਡ ਪੁਲਿੰਗ ਦੇ ਖਿਲਾਫ ਗਵਰਨਰ ਸਾਹਿਬ ਨੂੰ ਮੋਮੈਂਡਮ ਰਾਹੀਂ ਜੀ ਸੀ ਸਾਹਿਬ ਦੇ ਦਿੱਤਾ ਔਰ ਅਸੀਂ ਇਹ ਇਸ ਕੰ ਦਾ ਵਿਰੋਧ ਕੀਤਾ ਕਿ ਜੋ ਵੀ ਜਿਹੜਾ ਨੇ ਇਹਾ ਲੈਂਡ ਪੁਲਿੰਗ ਕੀਤੀ ਹੈ ਭੂ ਮਾਫੀਆ ਦਾ ਰਲ ਕੇ ਇੱਕ ਮਾਫੀਆ ਇਕੱਠਾ ਹੋ ਕੇ ਸਾਰੇ ਪੰਜਾਬ ਨੂੰ ਦਬੂਤ ਕੋਸੂਟ ਕਰਕੇ ਖਾਣਾ ਚਾਹੁੰਦਾ ਹੈ ਕੇਦਰੀਵਾਲ ਦੀ ਰੈਨਮਾਈ ਦੇ ਵਿੱਚ ਔਰ ਅਸੀਂ ਸਾਰੇ ਪਟਿਆਲਾ ਡਿਸਟ੍ਰਿਕਟ ਕਾਂਗਰਸ ਕਮੇਟੀ ਸ਼ਹਿਰੀ ਅਤੇ ਦਿਹਾਤੀ ਇਸ ਦਾ ਵਿਰੋਧ ਕਰਦੀ ਹੈ ਔਰ ਅਖੀਰ ਦੀ ਲੜਾਈ ਤੱਕ ਅਸੀਂ ਕਿਸੇ ਵੀ ਹੱਦ ਤੱਕ ਜਾਵਾਂਗੇ ਜੇ ਵੀ ਸਾਡੇ ਪ੍ਰਧਾਨ ਰਾਜਪਾਲਿਕਾ ਦੇ ਕੇ ਚਾਹੇ ਸਾਨੂੰ ਸਾਡੀ ਲਾਸਟ ਗਦਰ ਦਾ ਪਏ ਜਿਲਾ ਕਾਂਗਰਸ ਕਮੇਟੀ ਮੇਸ਼ਾ ਇਸ ਸ਼ਾਂਤੀ ਦਾ ਅਤੇ ਸ਼ਹਿਰ ਵਾਸੀਆਂ ਦਾ ਔਰ ਪਿੰਡੂ ਵਾਸੀਆਂ ਦਾ ਚਾਹੇ ਵਜ਼ੂਰ ਵੰਗਾ ਚਾਹੇ ਕੋਈ ਇਸ ਮਜ਼ਦੂਰ ਹੈ ਚਾਹੇ ਚਾਹੇ ਕੋਈ ਕੋਈ ਵੀ ਹਰ ਵਰਗ ਦੇ ਨਾਲ ਇਸ ਖਰੰਗ ਅਸੀਂ ਇਹ ਲੈਂਡ ਪੁਲਿੰਗ ਦੇ ਵਿਰੋਧ ਕਰਦੇ ਹਾਂ ਔਰ ਇਸ ਨੂੰ ਰੱਦ ਕਰਦੇ ਹਾਂ ਅਨਾਮ ਹਟਾਈ ਅਭਿੰਦਰ ਸਿੰਘ ਖਨੋੜਾ ਪ੍ਰਧਾਨ ਜਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਵਿਆਸੀ ਅੱਜ ਅਸੀਂ ਪੰਜਾਬ ਪ੍ਰਦੇਸ਼ ਪਰ ਕਮੇਟੀ ਦੇ ਸੱਦੇ ਬਹੁਤ ਹੀ ਸ਼ੁਕਰ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਜਿੰਦਰ ਸਿੰਘ ਰਾਜਾ ਬੜੀ ਜੀ ਦੇ ਉਪਰਾਂ ਦੇ ਮਤਲਬ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਕਾਂ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣੀ ਹੈ ਨਾ ਨੂੰ ਰੱਦ ਕਰਨ ਵਾਸਤੇ ਗਵਰਨਰ ਸਾਹਿਬ ਦੇ ਨਾਮ ਤੇ ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਦੇ ਨਾਮ ਤੇ ਆਈ ਸੀ ਪਰ ਉਹ ਆਪ ਨੂੰ ਸੀ ਅਸੀਂ ਐਸਪੀਐਮ ਮੈਂ ਪਟਿਆਲਾ ਦੀ ਜਿਹੜਾ ਮੈਮੋਰੰਡਮ ਦਿੱਤਾ ਹੈ ਉਹ ਕਿ ਜਿਹੜੀ ਲੈਂਡ ਪੂਲਿੰਗ ਪਾਲਸੀਆ ਇਹ ਬਹੁਤ ਹੀ ਜ਼ਿਆਦੇ ਖਤਰਨਾਕ ਜਿਹਦੇ ਨਾਲ ਜਿੱਥੇ ਕਿਸਾਨਾਂ ਦਾ ਜਿਹੜੀ ਉਪਜਾਊ ਜ਼ਮੀਨ ਆ ਪੰਜਾਬ ਦੀ ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਵਿੱਚ ਕਿਸੇ ਵੀ ਸਟੇਟ ਕੋਈ ਨਹੀਂ ਉਪਜਾਊ ਜ਼ਮੀਨ ਜੀ ਜਿਹੜੀ ਪੰਜਾਬ ਦੇ ਵਿੱਚ ਇਹਦੇ ਵਿੱਚੋਂ 50000 ਏਕੜ ਦੇ ਕੀ ਜਿਹੜੀ ਆਮ ਆਦਮੀ ਦੀ ਸਰਕਾਰ ਇਹ ਉਹਨੂੰ ਇਸ ਕੌਨਸੀਟ ਦੇ ਪਿਆ ਕੇ ਪੰਜਾਬ ਨੂੰ ਖਾਪੀ ਕਰਨਾ ਚਾਹੀਦਾ ਕਿਉਂਕਿ ਜਿਹੜਾ ਪੰਜਾਬ ਆ ਇਹ ਖੇਤੀ ਪ੍ਰਧਾਨ ਸੂਬਾ ਇਹਦੇ ਵਿੱਚ ਸਾਰੇ ਹੀ ਇਹਦੇ ਨਾਲ ਜੁੜੇ ਹੋਏ ਨੇ ਕਿਉਂਕਿ ਜਿਹੜੀ ਜ਼ਮੀਨਦਾਰਾਂ ਜ਼ਮੀਨਦਾਰ ਦੇ ਨਾਲ ਹੀ ਜਿਹੜਾ ਚਾਹੇ ਮਜ਼ਦੂਰ ਆ ਚਾਹੇ ਵਪਾਰੀ ਆ ਉਹ ਹਰ ਕਿਸੇ ਇਸ ਜ਼ਮੀਨ ਦੇ ਨਾਲ ਜਿਹੜਾ ਆਪਣਾ ਸਭ ਤੋਂ ਵੱਡੀ ਜਿਹੜੀ ਕੈਨੇਡਾ ਨਿਮਿਤ ਹੁੰਦੀ ਆ ਫਸਲਾਂ ਦੀ 80 ਹਜ਼ਾਰ ਫੋੜ ਦੇ ਕਰੀਬ ਪੰਜਾਬ ਨੂੰ ਹੁੰਦੀ ਆ ਉਹ ਇਹਨਾਂ ਦੀ ਆਵਾਦੀ ਪਾਰਟੀ ਸਰਕਾਰ ਦੀ ਨਿਗਾਚ ਤੇ ਉਹ ਇੱਕ ਫੌਂਟੀ ਵਿੱਚ ਪੰਡਿਆਂ ਨੂੰ ਖਤਮ ਕਰਨ ਨਾਲ ਜੁੜੇ ਨੇ ਤੇ ਕਾਂਗਰਸ ਪਾਰਟੀ ਨੇ ਜਿੱਥੇ ਪਹਿਲਾਂ ਬਰੋਧ ਕੀਤਾ ਪੰਜਾਬ ਦੇ ਚਾਹੇ ਚੰਡੀਗੜ੍ਹ ਦੇ ਚਾਹੇ ਲੁਧਿਆਣਾ ਪਟਿਆਲਾ ਵਿੱਚ ਬਹੁਤ ਵੱਡੇ ਬਦਰਤੇ ਨੇ ਵੀ ਕੀਤੀ ਅਸੀਂ ਇਹਦਾ ਬਰੋਧ ਕਰਦੇ ਆ ਕਿ ਅਸੀਂ ਉਹ ਜੋ ਮੰਕਾਦਿਆ ਗੌਰਮਨ ਸਾਹਿਬ ਤੋਂ ਅਸੀਂ ਦਿੱਤੀ ਕਰਦੇ ਰਹੇ ਨਰਿੰਦਰ ਮੁਤਾ ਕੀ ਪੌਤੀ ਜਲਦੀ ਤੋਂ ਜਲਦੀ ਰੱਦ ਕੀਤਾ ਕਿ ਅਸੀਂ ਇਹਦੇ ਵਿਰੋਧ ਦੇ ਵਿੱਚ ਕਾਂਗਰਸ ਪਾਰਟੀ ਦੀ ਆਪਣੀ ਪ੍ਰੇਖਾ ਕਮੇਟੀ ਹਮੇਸ਼ਾ ਖੜੀਆ ਕਿ ਸਨਾਨਾ ਦੇ ਨਿਯੂਤੀ ਜੂਨਾ ਦੇ ਨਾਲ ਵਪਾਰੀਆਂ ਨਾਲ ਅਸੀਂ ਹਿੱਕ ਖੋ ਕੇ ਅਸੀਂ ਪੂਰੀ ਵਿਸਵਾ ਜਮੀਨਾਂ ਜਿਹੜੀ ਪਾਏ ਸਪਾਂਸਰ ਨਿਯਮ ਠੀਕ ਹੈ